ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹਾਂ ਮੌੜ ਕਲਾਂ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਇੱਥੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਨੇ ਚਰਨ ਪਾਏ ਤੇ ਇੱਥੋਂ ਦੀ ਧਰਤੀ ਨੂੰ ਪਵਿੱਤਰ ਕੀਤਾ। ਗੁਰੂ ਸਾਹਿਬ ਜੀ ਕਦੋਂ ਆਏ ਤੇ ਕਿੰਨੇ ਦਿਨ ਰਹੇ ਤੇ ਕੀ ਕੀ ਸੰਗਤਾਂ ਦੇ ਕਾਰਜ ਰਾਸ ਕੀਤੇ, ਉਹ ਤੁਹਾਨੂੰ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਬਣੇ ਰਹੋ ਵੀਡੀਓ ਦੇ ਵਿੱਚ। ਤੇ ਕਹਿੰਦੇ ਵੀਹ ਪੱਚੀ ਸਾਲ ਪਹਿਲਾਂ ਗੁਰਦੁਆਰਾ ਸਾਹਿਬ ਦੀ ਜ਼ਮੀਨ ਤੇ ਕਿਸੇ ਨੇ ਕਬਜ਼ਾ ਕੀਤਾ ਸੀ, ਉਹ ਕੌਣ ਸੀ ਉਹਨਾਂ ਬਾਰੇ ਵੀ ਤੁਹਾਨੂੰ ਆਪਾਂ ਦੱਸਾਂਗੇ ਤੇ ਕਿਹੜੇ ਗੁਰੂ ਸਿੰਘ ਮੂਹਰੇ ਆਏ ਜ਼ਮੀਨ ਛਡਾਉਣ ਦੇ ਲਈ, ਉਹਨਾਂ ਨਾਲ ਤੁਹਾਨੂੰ ਆਪਾਂ ਮਿਲਾਵਾਂਗੇ। ਉਸ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰੋ ਸੰਗਤ ਜੀ, ਬਹੁਤ ਸੋਹਣਾ ਆਲੀਸ਼ਾਨ ਗੁਰਦੁਆਰਾ ਬਣਵਾਇਆ ਗਿਆ ਵਾ। ਹੁਣ ਤੁਹਾਨੂੰ ਆਪਾਂ ਗੁਰੂ ਦੇ ਸਿੰਘਾਂ ਤੋਂ ਜਾਣਕਾਰੀ ਪ੍ਰਾਪਤ ਕਰਵਾਵਾਂਗੇ ਤੇ ਆਓ ਸੰਗਤ ਜੀ। ਤੇ ਬਾਬਾ ਜੀ ਆਪਣਾ ਨਾਮ ਦੱਸੋ ਪਹਿਲਾਂ, ਕੀ ਹੈ ਜੀ?
ਪ੍ਰਕਾਸ਼ ਸਿੰਘ।
ਠੀਕ ਹੈ ਜੀ।
ਗ੍ਰੰਥ।
ਗ੍ਰੰਥੀ ਸਭਾ। ਅੱਗੇ ਤੁਹਾਡਾ ਜੀ?
ਕੁਲਵਿੰਦਰ ਸਿੰਘ ਜੀ।
ਤੁਹਾਡਾ ਜੀ ਮਹਾਰਾਜ?
ਜਸਵੰਤ ਸਿੰਘ।
ਠੀਕ ਹੈ ਜੀ। ਤੇ ਇੱਥੇ ਬਾਬਾ ਜੀ ਕਦੋਂ ਆਏ ਸੀਗੇ?
ਸੋਲਾਂ ਸੌ ਬਾਹਠ।
ਸੋਲਾਂ ਸੌ ਬਾਹਠ ਈਸਵੀ ਵਿੱਚ ਆਏ ਸੀ ਇੱਥੇ ਗੁਰੂ ਤੇਗ ਬਹਾਦਰ ਜੀ।
ਠੀਕ ਹੈ ਜੀ। ਮੈਂ ਕਹਿੰਦਾ ਉਹਨਾਂ ਨੂੰ
ਭੀਖੀ ਖਿਆਲ ਤੋਂ ਹੁੰਦੇ ਹੋਏ ਇੱਥੇ ਮੌੜ ਕਲਾਂ ਦੀ ਧਰਤੀ ਤੇ ਆਏ।
ਠੀਕ ਹੈ। ਠੀਕ ਹੈ ਜੀ।
ਇੱਥੇ ਇੱਕ ਭਾਰੀ ਜੰਡ ਸੀਗਾ, ਜੰਗਲ ਵਾਲਾ ਇਲਾਕਾ ਸੀ।
ਜੀ। ਹਾਂਜੀ।
ਉਸ ਦੇ ਦੈਂਤ ਰਹਿੰਦਾ ਸੀ ਇੱਕ, ਜਿਹਨੂੰ ਆਪਾਂ ਦਿਓ ਕਹਿ ਦਿੰਦੇ ਆ, ਜਿਹਨਾਂ ਨੂੰ ਇੱਥੋਂ ਉਹਨਾਂ ਦਾ ਪਰਉਪਕਾਰ ਕਰਕੇ ਬਠਿੰਡੇ ਕਿਲ੍ਹੇ ਦੇ ਵਿੱਚ ਭੇਜਿਆ ਸੀ।
ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ
ਬਾਕੀ ਇੱਥੇ ਚਾਲੀ ਦਿਨ ਤੇ ਚਾਲੀ ਰਾਤਾਂ ਇੱਥੇ ਰਹੇ, ਇਲਾਕੇ ਦੇ ਵਿੱਚ ਦੌਰੇ ਕਰਕੇ ਸੰਗਤਾਂ ਦਾ ਬਹੁਤ ਪਰਉਪਕਾਰ ਕੀਤਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਥੇ ਕੱਚੀ ਢਾਬ ਵੀ ਸੀ, ਜਿਹੜਾ ਹੁਣ ਸਰੋਵਰ ਬਣ ਰਿਹਾ ਹੈ।
ਠੀਕ ਹੈ ਜੀ, ਕੱਚੀ ਢਾਬ ਉਹ ਸਾਹਮਣੇ, ਹਾਂ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ।
ਹਾਂ, ਤੇ ਬਾਕੀ ਇੱਕ ਕਿੱਲੇ ਦੇ ਵਿੱਚ ਦਰਬਾਰ ਬਣਿਆ ਹੋਇਆ ਹੈ।
ਤੇ ਉੱਥੇ ਠੀਕ ਹੈ ਜੀ।
ਸੰਗਤਾਂ ਪੰਜ ਛੇ ਸੌ ਬੰਦਾ ਹਰ ਰੋਜ਼ ਮੱਥਾ ਟੇਕਣ ਆਉਂਦੇ, ਦਰਸ਼ਨ ਕਰਨ ਲਈ ਆਉਂਦੇ ਆ।
ਠੀਕ ਹੈ ਜੀ।
ਬਹੁਤ ਸਰਧਾਵਾਨ ਪਿੰਡ ਹੈ, ਚੌਵੀ ਘੰਟੇ ਲੰਗਰ ਚੱਲਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਲਾਕੇ ਦੇ ਵਿੱਚੋਂ ਹੋਰ ਵੀ ਬਹੁਤ ਸਾਰੀਆਂ ਸੰਗਤਾਂ ਇੱਥੇ ਨਤਮਸਤਕ ਹੋਣ ਆਉਂਦੀਆਂ ਹਨ।
ਠੀਕ ਹੈ ਜੀ। ਤੇ ਬਾਬਾ ਜੀ ਇੱਥੇ ਚਾਲੀ ਦਿਨ ਰਹੇ ਹਨਾ ਜੀ?
ਚਾਲੀ ਦਿਨ ਰਹੇ।
ਤੇ ਕੀ ਕੀ ਕਾਰਜ ਉਹਨਾਂ ਨੇ ਹੋਰ ਰਾਸ ਕੀਤੇ ਇੱਥੋਂ ਦੇ ਪਿੰਡ ਦੇ?
ਬਾਕੀ ਉਸ ਦਿਓ ਦਾ ਆਧਾਰ ਕੀਤਾ ਉਹਨਾਂ ਨੇ, ਇੱਥੋਂ ਬਠਿੰਡੇ ਭੇਜਿਆ, ਜੋ ਇੱਥੇ ਬਹੁਤ ਨੁਕਸਾਨ ਪਹੁੰਚਾਉਂਦਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਆਮ ਸੰਗਤਾਂ ਡਰਦੀਆਂ ਸਨ ਉਹਨਾਂ ਤੋਂ।
ਜੀ ਵਾਹਿਗੁਰੂ।
ਹਾਂ, ਉਹਨਾਂ ਦਾ ਆਧਾਰ ਕਰਕੇ ਇੱਥੋਂ ਬਠਿੰਡੇ ਵੱਲ ਭੇਜਿਆ। ਬਠਿੰਡੇ ਉਹਨਾਂ ਨੂੰ ਦਸਵੇਂ ਜਾਮੇ ਦੇ ਵਿੱਚ ਜਾ ਕੇ ਉਹਨਾਂ ਦਾ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦੀ ਮੁਕਤੀ ਕੀਤੀ ਉਹਨਾਂ ਦੀ।
ਜੀ ਠੀਕ ਹੈ ਜੀ।
ਹਾਂ,
ਵੀ ਇੱਥੇ ਆਪਾਂ ਕਹਿੰਦੇ ਸੀਗੇ ਕਿ ਬਾਬਾ ਜੀ ਦੱਸ ਦੱਸ ਰਹੇ ਸੀਗੇ ਵੀ ਇੱਥੇ ਵੀ ਬੁਖਾਰ ਸੀਗਾ ਕੋਈ ਬੱਚੇ ਨੂੰ ਕੋਈ ਹਨਾ?
ਇੱਥੇ ਕੱਚੀ ਢਾਬ ਸੀ, ਉਸ ਦੇ ਵਿੱਚ ਇਸ਼ਨਾਨ ਕਰਕੇ ਇੱਕ ਬੱਚੇ ਦਾ ਬੁਖਾਰ ਉਤਾਰਿਆ
ਕੱਚੀ ਢਾਬ ਸੀ।
ਠੀਕ ਹੈ ਜੀ।
ਤੇ ਹੁਣ ਸਰੋਵਰ ਬਣ ਰਿਹਾ।
ਜੀ ਉਹ
ਸੰਗਤਾਂ ਹਰ ਸੰਗਤਾਂ ਆਉਂਦੀਆਂ ਨੇ ਇੱਥੇ ਇਸ਼ਨਾਨ ਕਰਨ ਲਈ।
ਜੀ ਜੀ।
ਬਾਕੀ ਸੰਗਰਾਂਦ ਦਾ ਭਾਰੀ ਇਕੱਠ ਹੁੰਦਾ, ਸੰਗਰਾਂਦ ਨੂੰ ਕਾਫੀ ਸੰਗਰਾਂਦ ਭਰਦੀ ਹੈ, ਪੰਜ ਛੇ ਹਜ਼ਾਰ ਬੰਦੇ ਦਾ ਇਕੱਠ ਹੁੰਦਾ ਇੱਥੇ।
ਠੀਕ ਹੈ ਜੀ। ਠੀਕ ਹੈ ਜੀ। ਹੋਵੇਂ ਗੁਰੂ ਸੀਗੇ ਮਹਾਰਾਜ, ਜ਼ਰੂਰ ਇੱਥੇ ਆ ਕੇ ਜਾਣਾ। ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਲੰਗਰ ਹਾਲ ਦੇ ਵਿੱਚ ਪ੍ਰਸਾਦਾ ਇੱਥੇ ਤਿਆਰ ਹੁੰਦਾ, ਕੋਈ ਡਾਲੀ ਨਹੀਂ ਕਰਦੇ, ਬਾਬਾ ਜੀ ਨੇ ਦੱਸਿਆ ਵਾ। ਤੇ ਆਪਾਂ ਤੁਹਾਨੂੰ ਸੇਵਾਦਾਰਾਂ ਨਾਲ ਗੱਲਬਾਤ ਵੀ ਕਰਨ ਵੀ ਕੀ ਪਿੰਡ ਆਹੀ ਤੁਹਾਡਾ ਜੀ? ਸਾਰਿਆਂ ਦਾ ਪਿੰਡ ਤੁਹਾਡਾ ਆਹੀ ਹੈ ਜੀ? ਠੀਕ ਹੈ ਜੀ।
ਪਿੰਡ ਮੌੜ ਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਲਾਲ ਸਿੰਘ।
ਠੀਕ ਹੈ ਜੀ। ਪੂਰੇ ਤਨ ਮਨ ਨਾਲ ਸੇਵਾ ਕਰ ਰਹੇ ਨੇ, ਸਾਰੇ ਇੱਥੋਂ ਪਿੰਡ ਦੇ ਹੀ ਆ।
ਐਂ ਸੇਵਾ ਕਰਨੀ ਚਾਹੀਦੀ ਹੈ ਸਾਰੀ ਸੰਗਤ ਨੂੰ ਆਪਦੇ ਗੁਰਦੁਆਰੇ ਵਿੱਚ। ਗੁਰੂ ਮਹਾਰਾਜ ਨੂੰ ਮੰਨੋ, ਨੌਵੇਂ ਪਾਤਸ਼ਾਹ ਸਾਡੇ ਮਹਾਰਾਜ ਆਏ ਆ, ਇੱਥੇ ਜ਼ਰੂਰ ਮੱਥਾ ਟੇਕਣ ਆਓ ਸਰਦਾ ਭਾਵਨਾ ਨਾਲ। ਲੰਗਰ ਛਕੋ, ਪ੍ਰਸਾਦਾ ਤਿਆਰ ਹੁੰਦਾ, ਪ੍ਰਸਾਦਾ ਕੋਈ ਨਹੀਂ ਹੁੰਦਾ, ਇੱਥੇ ਹੀ ਬਣਦਾ ਸਾਰਾ ਕੁਛ। ਬਹੁਤ ਵਧੀਆ ਗੱਲ ਲੱਗੀ ਮੈਨੂੰ ਤੇ ਬਾਕੀ ਅਸੀਂ ਹੁਣ ਲੰਗਰ ਛਕਦੇ ਹਾਂ। ਧੰਨਵਾਦ ਜੀ। ਬਾਬਾ ਜੀ, ਆਪਣਾ ਨਾਮ ਦੱਸੋ ਪਹਿਲਾਂ ਕੀ ਹੈ?
ਕੁਲਵੰਤ ਸਿੰਘ ਜੀ ਉਰਫ ਕਲਾਸਾ, ਨਗਰ ਕੌਂਸਲ ਦਾ ਸਾਬਕਾ ਪ੍ਰਧਾਨ।
ਠੀਕ ਹੈ। ਠੀਕ ਹੈ ਜੀ। ਬਾਬਾ ਜੀ, ਤੁਹਾਡਾ ਨਾਮ ਜੀ?
ਰੂਪ ਸਿੰਘ।
ਠੀਕ ਹੈ ਜੀ। ਤੇ ਤੁਸੀਂ ਇੱਥੋਂ ਗੁਰਦੁਆਰੇ ਸੇਵਾਦਾਰ?
ਹਾਂ ਹਾਂ ਜੀ, ਸੇਵਾ।
ਬਾਬਾ ਜੀ ਸੇਵਾ ਕਰਦੇ ਤੇ ਮਾਮੂਲੀ ਨਾ ਸਮਝੋ ਮਿੱਤਰੋ, ਬਾਬਾ ਜੀ ਨੇ ਬਹੁਤ ਵੱਡੀ ਦੇਣ ਦਿੱਤੀ ਹੈ ਗੁਰਦੁਆਰੇ ਨੂੰ, ਬਹੁਤ ਕੁਝ ਕੀਤਾ ਇਹਨਾਂ ਨੇ ਗੁਰਦੁਆਰਾ ਬਹੁਤ ਜ਼ਿਆਦਾ ਇਹਨਾਂ ਨੇ ਸੰਘਰਸ਼ ਕੀਤਾ, ਲੜਾਈ ਕੀਤੀ। ਤੁਹਾਨੂੰ ਮੈਂ ਸਾਰੀ ਗੱਲਬਾਤ ਕਰਾਉਣਾ ਵਾ ਤੇ ਬਾਬਾ ਜੀ ਤੋਂ ਸੁਣਦੇ ਹਾਂ ਆਪਾਂ। ਬਾਬਾ ਜੀ, ਕੀ ਗੱਲਬਾਤ ਹੋਈ ਸੀਗੀ? ਦੋ ਹਜ਼ਾਰ ਛੇ ਦੀ ਗੱਲ ਹੈ ਨਾ?
ਦੋ ਹਜ਼ਾਰ ਛੇ ਚੌਥਾ ਮਹੀਨਾ ਉਨੱਤੀ ਅਪ੍ਰੈਲ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਇੱਥੇ ਸਾਡੇ ਅਸੀਂ ਰੱਖਿਆ ਸੀ ਗ੍ਰੰਥੀ।
ਠੀਕ ਹੈ ਜੀ।
ਉਹ ਗ੍ਰੰਥੀ ਮੱਲ ਕੇ ਬਹਿ ਗਿਆ ਗੁਰਦੁਆਰੇ ਮੇਰੇ ਹੀ ਆ।
ਠੀਕ ਹੈ ਜੀ।
ਉਹਦੇ ਜੋ ਪਿੰਡ ਇਕੱਠਾ ਕੁੱਠਾ ਹੋ ਕੇ ਆਇਆ ਤੇ ਪਿੰਡ ਵਾਲਿਆਂ ਨੂੰ ਬੜਾ ਪੁੱਠਾ ਬੋਲਿਆ, ਗਾਲਾਂ ਗੂਲਾਂ ਬੋਲੀਆਂ।
ਹਾਂਜੀ। ਠੀਕ ਹੈ ਜੀ।
ਤੇ ਪਿੰਡ ਵਾਲਿਆਂ ਨੇ ਫਿਰ ਸਾਰਿਆਂ ਨੇ ਅਸੀਂ ਏਕਾ ਕਰ ਲਿਆ ਜੀ।
ਹਾਂਜੀ।
ਏਕਾ ਕਰਕੇ ਇਕੱਠ ਕਰਕੇ ਸਿਫਤ ਕਰ ਲਈ ਅਸੀਂ, ਇਕੱਠ ਕਰਕੇ ਰੱਖਤਾ ਦੋ ਹਜ਼ਾਰ ਛੇ ਉਨੱਤੀ ਅਪ੍ਰੈਲ ਦਾ ਰੱਖਤਾ ਅਖੰਡ ਪਾਠ ਥੱਲੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਉੱਪਰ ਸੀ ਅਸੀਂ ਥੱਲੇ ਸੀ ਵੀ ਆਪਾਂ ਅਖੰਡ ਪਾਠ ਕਰਾਂਗੇ।
ਜੀ। ਜੀ। ਜੀ।
ਜਦੋਂ ਦੋ ਹਜ਼ਾਰ ਉਨੱਤੀ ਦਾ ਦਿਨ ਆਇਆ ਜੀ, ਹੁਣ ਤਾਂ ਇਕੱਠੇ ਹੋਣੇ, ਉਹ ਅਖੰਡ ਪਾਠ ਪ੍ਰਕਾਸ਼ ਕਰਨਾ ਸੀ।
ਹਾਂਜੀ। ਹਾਂਜੀ ਹਾਂਜੀ, ਇਕੱਠੇ ਹੋਣਾ ਜੀ।
ਪੁਲਿਸ ਵਾਲਿਆਂ ਦੀਆਂ ਗੱਡੀਆਂ ਲਾਤੀਆਂ ਮੂਹਰੇ ਵੀ ਲੰਘਣ ਨਹੀਂ ਡੀਐਸਪੀ ਨੇ।
ਹਾਂਜੀ। ਹਾਂਜੀ।
ਚਾਰ ਪੰਜ ਜ਼ਿਲ੍ਹਿਆਂ ਦੀ ਪੁਲਿਸ ਲਾਤੀ।
ਠੀਕ ਹੈ ਜੀ।
ਤੇ ਅਸੀਂ ਪਾਰਕ 'ਚ ਬੈਠੇ ਰਹੇ।
ਹਾਂਜੀ।
ਕੁਛ ਕੁ ਬੰਦੇ ਸਾਨੂੰ ਉਹਦੇ ਦਿਓ ਖੀਰ ਚ ਹੱਥ।
ਹਾਂ।
ਧੰਨਾ ਸਿੰਘ ਸੀਆਈਡੀ ਵਾਲਾ ਸੀ ਜੀ।
ਜੀ।
ਸਾਨੂੰ ਉਹ ਆਦੇ ਬੰਦੇ ਵਾਲੇ ਆ, ਬਹੱਤਰ ਬੰਦੇ ਨਾ, ਬਿਆਲੀ ਅਸਲੇ ਆ ਘੱਟ ਤੋਂ ਘੱਟ।
ਹਾਂਜੀ। ਠੀਕ ਹੈ ਜੀ।
ਨਸ਼ਿਆਂ ਦੇ ਡੱਕਿਆ, ਸ਼ਰਾਬ ਚੱਲਾ, ਮੀਟ ਚੱਲਾ, ਸਭ ਕੁਝ ਚੱਲੀ ਜਾਂਦਾ।
ਠੀਕ ਹੈ ਜੀ।
ਤੇ ਅਸੀਂ ਆਖਿਆ ਇਹ ਤਾਂ ਮਰੇ ਚੰਗੇ, ਹੁਣ ਅਸੀਂ ਪਿੱਛੇ ਨਹੀਂ ਹਟਦੇ।
ਠੀਕ ਹੈ ਜੀ।
ਐ ਜਦੋਂ ਬਾਰਾਂ ਕੁ ਦੇ ਲਗਭਗ ਟਾਈਮ ਹੋ ਗਿਆ, ਡੀਐਸਪੀ ਨੇ ਤੇ ਐਸਐਚਓ ਨੂੰ ਪਾਸੇ ਕਰਕੇ ਗੱਡੀਆਂ ਦੀ ਦਿਓ ਖੀਰ ਚ ਹੱਥ।
ਹਾਂਜੀ। ਹਾਂਜੀ।
ਉੱਥੋਂ ਭੱਜ ਕੇ ਆ ਗਏ, ਬੰਦੇ ਸਾਰੇ ਅੰਦਰ ਵੜ ਗਏ, ਨਾਲੇ ਬੁੜੀਆਂ।
ਠੀਕ ਹੈ ਜੀ।
ਮੈਨੂੰ ਹੌਲੀ ਹੌਲੀ ਡੀਐਸਪੀ ਤੇ ਐਸਐਚਓ ਲੈ ਗਾਹਾਂ।
ਠੀਕ ਹੈ, ਇੱਦਾਂ ਇੱਥੇ ਹੀ, ਇੱਥੇ ਹੀ?
ਅੱਗੇ ਆ ਜਾਂ ਨਿੰਮ ਦੇ ਸਾਹਮਣੇ।
ਜੀ, ਇੱਥੇ ਇੱਥੇ ਕਿਵੇਂ ਉੱਚਾ
ਹਾਂ, ਬੜਾ ਉੱਚਾ ਸੀ ਆ, ਕੰਧ ਉੱਚਾ ਸੀ, ਉਹ ਉਦੋਂ ਵੀ ਉੱਚਾ ਸੀ।
ਠੀਕ ਹੈ ਜੀ।
ਕਿਲਾ ਸੀ ਜੀ।
ਠੀਕ ਹੈ ਜੀ।
ਛੋਟੀ ਇੱਟ ਦਾ। ਤੇ ਉਹ ਉਹ ਮੈਨੂੰ ਇੱਥੇ ਲੈ ਆਏ।
ਅੱਛਾ, ਉਹ ਜਗ੍ਹਾ ਇੱਧਰ।
ਹਾਂਜੀ, ਜਦੋਂ ਅਸੀਂ ਇੱਥੇ ਨੂੰ ਆਏ, ਮੇਰੇ ਆਉਂਦੇ ਨੂੰ ਸਾਡੇ ਤਿੰਨ ਬੰਦੇ ਫੱਟੜ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ, ਤਿੰਨ ਬੰਦੇ।
ਹਾਂਜੀ, ਜੋ ਤਿੰਨ ਬੰਦੇ ਫੱਟੜ ਹੋਏ ਪਏ।
ਠੀਕ ਹੈ ਜੀ।
ਚਲੋ ਮੇਰਾ ਸਰੀਰ ਤਾਂ ਨਹੀਂ ਕੰਮ ਕਰਦਾ, ਮੇਰੇ ਉਣੰਜਾ ਦਿਨ ਹੋਏ ਸੀ ਆਪਰੇਸ਼ਨ ਹੋਈ ਨਾ, ਵੇਖ ਲਓ ਐਡਾ ਆਪਰੇਸ਼ਨ ਸੀ।
ਠੀਕ ਹੈ ਜੀ।
ਪਿੱਤੇ ਦਾ।
ਤੁਹਾਡੇ ਗੋਲੀ ਵੀ ਲੱਗ ਗਈ ਸੀ?
ਹਾਂਜੀ, ਇਹ ਮੈਂ ਇੱਥੇ ਖੜਾ ਸੀ ਆਹ ਥਾਂ 'ਚ।
ਠੀਕ ਹੈ ਜੀ, ਇੱਥੇ ਇੱਥੇ।
ਹਾਂਜੀ, ਉਹ ਮੈਨੂੰ ਇੱਥੋਂ
ਇੱਥੋਂ ਆਈ ਸੀ ਤਾਂ
ਇੱਥੋਂ।
ਮਹੰਤ ਦਾ ਪੋਤਾ ਸੀ ਇੰਦਰਜੀਤ ਸਿੰਘ।
ਠੀਕ ਹੈ ਜੀ।
ਮੈਨੂੰ ਇਹ ਲਲਕਰਾ ਮਾਰੇ, ਗੋਲੀ ਆਉਂਦੀ ਆ, ਮੇਰੇ ਆ ਫੈਰ ਵੀ ਇੱਥੇ ਵੀ ਲੱਗੀ ਆ ਨਿਸ਼ਾਨੀ।
ਠੀਕ ਹੈ ਜੀ।
ਆਹ ਵਿਖਾ ਵੀ ਆ।
ਅੱਛਾ, ਇੱਥੇ ਫਿਰ ਇੱਥੇ ਹੀ ਵੱਜਿਆ ਵਾ, ਠੀਕ ਹੈ।
ਹਾਂ ਵੇਖ, ਆਹ ਨਿਸ਼ਾਨੀ ਆ।
ਆਹ ਸਾਰਾ ਢਿੱਡ ਬਾਹਰ।
ਠੀਕ ਹੈ ਜੀ।
ਮੈਂ ਹੱਥ ਮਾਰਤਾ ਵੀ ਆਉਣ ਦੇ, ਹੁਣ ਮੈਥੋਂ ਹੱਲੀ ਦਾ ਹੈ ਨਹੀਂ ਸੀ।
ਹਾਂਜੀ। ਹਾਂਜੀ ਹਾਂਜੀ।
ਜਦੋਂ ਉਹਨੇ ਮੇਰੇ ਮਾਰੀ, ਮੈਨੂੰ ਵੀ ਪਤਾ ਮੇਰੇ ਲੱਗੀ ਆ, ਕਿਹਦੇ ਲੱਗੀ ਆ।
ਹਾਂਜੀ। ਹਾਂਜੀ ਹਾਂਜੀ।
ਮੈਂ ਚਾਰ ਸਵੇਰੇ ਝਾਕਿਆ ਜਦੋਂ, ਮੈਂ ਕਿਹਾ ਪੜਾਕਾ ਜਿਹਾ ਪੈ ਗਿਆ, ਲੱਗਿਆ ਤਾਂ ਹੈ ਨਹੀਂ ਕਿਸੇ ਦੇ।
ਹਾਂਜੀ। ਹਾਂਜੀ ਹਾਂਜੀ।
ਤੇ ਜਦੋਂ ਮੈਂ ਵੇਖੀ ਮੇਰੀ ਲੱਗ, ਮੈਂ ਧਰ ਕੇ ਹੱਥ, ਮੈਂ ਨਿੰਮ ਦੀ ਓਟ ਲੈ ਕੇ ਜੀ ਇਹਦੇ ਪਹਿਲੇ ਪਾਸੇ ਸਿਰ ਲਾ ਕੇ ਡਿੱਗ ਪਿਆ ਫੈਰ ਵਾਲੇ ਪਾਸੇ।
ਹਾਂ ਬਈ। ਪਿਛਲੇ ਪਾਸੇ ਪਿਆ। ਠੀਕ ਹੈ ਜੀ।
ਤੇ ਉਹ ਡਿੱਗ ਪਿਆ, ਐ ਜੀ ਘੱਟੋ ਘੱਟ ਚਾਲੀ ਫੈਰ ਮਾਰੇ ਜੀ ਉਹਨਾਂ ਨੇ।
ਠੀਕ ਹੈ ਜੀ।
ਨਿੰਮ ਆ ਹੁਣ ਕਲੀ ਕਰਤੀ, ਨਿਸ਼ਾਨੀਆਂ ਪਈਆਂ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਉਦੋਂ ਬਾਅਦ ਜੀ ਮੇਰੇ ਤੇ ਬੰਦੇ ਇਕੱਠੇ ਹੋ ਗਏ,
ਠੀਕ ਹੈ ਜੀ।
ਮੈਨੂੰ ਲੱਗੇ ਚੱਕਣ।
ਹਾਂਜੀ।
ਮੈਂ ਉਹਨਾਂ ਆਖਿਆ ਮੈਨੂੰ ਚੱਕੋ ਨਾ, ਕਿਉਂਕਿ ਮੇਰੇ ਪੇਟ 'ਚ ਗੋਲੀ ਲੱਗ ਗਈ, ਮੈਂ ਤਾਂ ਕਿਸੇ ਕੋਲ ਨਹੀਂ ਵੱਜਦਾ।
ਹੂੰ। ਹਾਂਜੀ ਹਾਂਜੀ। ਵੀ ਬਲੱਡ ਬਾਹਲਾ ਨਿਕਲਣ ਲੱਗ ਗਿਆ ਉਹ।
ਹਾਂਜੀ,
ਹਾਂਜੀ,
ਹਾਂ ਹਾਂ
ਨਹੀਂ ਮੇਰੇ
ਖੂਨ ਜ਼ਿਆਦਾ ਆਉਣ ਲੱਗ ਗਿਆ।
ਹਾਂ
ਪੇਟੀ ਲੱਗੀ ਨਾ ਪ੍ਰੈਸ਼ਰ ਕਰਕੇ, ਇੱਥੋਂ ਵੱਜ ਕੇ ਆਹ ਥਾਂ 'ਚ ਮਾਰੀ ਸੀ ਜਮਾਂ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਕਿਹਾ ਮੈਂ ਤਾਂ ਵੱਜਦਾ ਨਹੀਂ, ਤੁਸੀਂ ਇਹਨੂੰ ਮਸੰਦ ਨੂੰ ਕੱਢ ਦਿਓ ਇੱਥੋਂ।
ਠੀਕ ਹੈ ਜੀ।
ਲੋਕ ਉਦੋਂ ਹਰਖ ਗਏ ਜੀ।
ਹੂੰ।
ਫਿਰ ਦੇ ਸਾਰੇ ਪਿੰਡ ਵਾਲੇ ਜਿੰਦੇ ਲਾ ਕੇ ਪਿੰਡ 'ਚ।
ਠੀਕ ਹੈ ਜੀ।
ਸਾਡੇ ਪੰਪ ਸੀਗਾ, ਪੰਪ ਵਾਲੇ ਤੇਲ ਆਮ ਕਰਤਾ ਵੀ ਜਿੰਨਾ ਮਰਜ਼ੀ ਲੈ ਜਾਓ।
ਠੀਕ ਹੈ ਜੀ।
ਜਵਾਕ ਲਿਆ ਕੇ ਏਡੀਆਂ ਏਡੀਆਂ ਸੀਸੀਆਂ 'ਚ ਲੇਟ
ਹੂੰ।
ਆਹਾਂ ਤੇਲ ਲਾ ਲਾ ਅੱਗ ਸੁੱਟਣ ਲੱਗ।
ਵੇੜ ਦੀ ਰਾਹ ਪੁਲਿਸ ਵਾਲੇ ਸਿੱਟੀ ਗਏ, ਤਾਂ ਹੀ ਨਹੀਂ ਆਏ।
ਹੂੰ, ਵੀ ਪਿੰਡ ਇਕੱਠਾ ਹੋ ਕੇ ਪੁਲਿਸ ਇੱਕ ਸਾਈਡ ਹੋ ਗਈ।
ਹਾਂ, ਪਿੰਡ ਨੂੰ ਟੱਪਣ ਦਾ ਜੀ ਇਹ ਵਾਹਣ ਤੇ ਗੁਰੂ ਘਰ ਦੇ।
ਠੀਕ ਹੈ ਜੀ। ਠੀਕ ਹੈ ਜੀ।
ਚਲੋ ਉਹ ਤੋਂ ਬਾਅਦ ਤਾਂ ਮੈਨੂੰ ਲੈ ਕੇ ਚੱਕ ਕੇ ਚੱਕ ਕੇ ਜਾ ਕੇ ਉਹ ਤੋਂ ਬਾਅਦ ਆਪਾਂ ਨੂੰ ਪਤਾ ਬਾਰਾਂ ਤੋਂ ਬਾਅਦ ਕੀ ਕੁਛ ਹੋਇਆ ਕੀ ਕੁਛ ਨਾ।
ਹਾਂਜੀ। ਠੀਕ ਹੈ ਜੀ।
ਠੀਕ ਆ, ਮੈਨੂੰ ਇੰਨਾ ਜ਼ਰੂਰ ਪਤਾ ਲੱਗਿਆ ਕਿ ਤੇਰਾ ਮੁੰਡਾ ਮਾਰਤਾ।
ਠੀਕ ਹੈ ਜੀ।
ਮੈਂ ਕਿਹਾ ਚਲੋ ਕਿਹੜਾ ਕੋ- ਕੁਦਰਤ ਕਰਦੀ ਆ।
ਹਾਂਜੀ ਹਾਂਜੀ।
ਉਹ
ਮਰਿਆ ਹੋਰ ਮੁੰਡਾ ਸੀ, ਸ਼ੱਕ ਚ ਮਾਰੀ ਸੀ, ਇੱਕੋ ਹੀ ਸ਼ਕਲ ਸੀ ਗੋਲੀ ਉਹਦੇ
ਹਾਂਜੀ ਹਾਂਜੀ। ਠੀਕ ਹੈ ਜੀ।
ਸ਼ਕਲ ਇਹ ਵੀ ਉਹਦਾ ਨਾਂ ਵੀ ਕੁਲਵੰਤੀ।
ਮੁੰਡੇ ਦੇ ਸਿਰ 'ਚ ਆ ਖਰੋਪੜੀ ਪੱਟੀ ਗਈ ਵੀ ਇਹਨਾਂ ਦਾ ਮੁੰਡਾ ਹੀ ਸੀ,
ਇਹਨਾਂ ਦੇ ਮੁੰਡੇ?
ਹਾਂਜੀ,
ਵੀ
ਠੀਕ, ਇਹਨਾਂ ਦਾ ਮੁੰਡਾ ਸੀ।
ਹੂੰ,
ਭੁਲੇਖੇ ਨਾਲ ਉਹਨਾਂ ਨੇ ਮਤਲਬ ਬੰਦਾ ਹੋਰ ਮਰ ਗਿਆ।
ਬ- ਠੀਕ ਹੈ, ਬੰਦਾ ਹੋਰ ਮਾਰ।
ਭੁਲੇਖ ਮਾਰੀ ਮੁੰਡੇ ਦੇ ਕਰਕੇ ਸੀ ਵੀ ਮੁੰਡਾ ਇਹਦਾ ਕਲਾਸੇ ਦਾ ਵੀ ਇਹਨੂੰ ਵੀ ਮਾਰ ਦਈਏ ਆਪਾਂ।
ਬਾਹਰੋਂ ਰਹਿੰਦੇ ਸੀ। ਤੇ ਕੁਲਵੰਤ ਸਿੰਘ, ਕੁਲਵੰਤ ਸਿੰਘ ਹੀ ਉਹਦਾ ਨਾਂ ਸੀ, ਉਹਦੇ ਪਿਓ ਦਾ ਨਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਕਿਹਾ ਕਿਹੜੀ ਕੁਦਰਤ ਕਰਦੀ ਆ, ਕੁਛ ਨਹੀਂ ਹੁੰਦਾ, ਕੋਈ ਸਾਨੂੰ ਇਸ ਚੀਜ਼ ਦੀ ਪਰਵਾਹ ਨਹੀਂ ਵੀ ਅਸੀਂ ਦੇਣਾ।
ਠੀਕ ਹੈ ਜੀ। ਹੂੰ।
ਵੇਖੋ ਜੀ, ਜਦੋਂ ਮਾਨਸਾ ਆਪਰੇਸ਼ਨ ਕਰਾਇਆ ਸੀ, ਮੈਨੂੰ ਡਾਕਟਰ ਦਾ ਵੀ ਤੂੰ ਤਾਂ ਵੱਜਦਾ ਨਹੀਂ।
ਹਾਂਜੀ। ਹਾਂਜੀ ਹਾਂਜੀ।
ਮੈਂ ਝੇਟਾਈਆਂ ਲੱਗ ਗਿਆ ਕਰਨ, ਮੈਂ ਕਿਹਾ ਮੈਨੂੰ ਕੁਛ ਨਹੀਂ ਹੁੰਦਾ ਡਾਕਟਰ ਨੇ ਤੇ ਉਹਨੂੰ ਕਿਉਂ ਪ੍ਰਧਾਨ ਰਿਹਾ ਕਰਕੇ ਮੇਰੇ ਕੋਲ ਸਮਾਨ ਬੜਾ ਜਾਂਦਾ, ਮੈਂ ਸਾਰੇ ਮੁਲਾਜ਼ਮ।
ਹੂੰ। ਗੁਰੂ ਮਹਾਰਾਜ ਦੀ ਕਿਰਪਾ ਹੀ ਇੰਨੀ ਸੀਗੀ, ਤੁਹਾਨੂੰ ਸਰੂਰ ਹੀ ਇੰਨਾ ਸੀਗਾ ਮਹਾਰਾਜ ਦਾ, ਹਨਾ।
ਹਾਂਜੀ, ਤੂੰ ਇਹ ਵੇਖ ਲਓ ਜੀ, ਉਹ ਹੱਸੀ ਕਿ ਮੈਂ ਕਾਹਨੂੰ ਕਹੋ ਉਹਦੇ ਘਬਰਾ, ਮੈਂ ਕਿਹਾ ਕੁਛ ਨਹੀਂ ਹੁੰਦਾ।
ਹੂੰ।
ਮੈਨੂੰ ਜੀ ਸਾਨੂੰ ਡੀਸੀ ਆ ਗਿਆ, ਐਸਐਸਪੀ ਆ ਗਿਆ, ਐਸਡੀਐਮ ਆ ਗਿਆ, ਉਦੋਂ ਬਾਅਦ ਸਾਨੂੰ ਬਲੱਡ ਦੇਤਾ।
ਠੀਕ ਹੈ ਜੀ।
ਬਲੱਡ ਦੇ ਕੇ ਸਾਨੂੰ ਇਹ ਪਟਿਆਲੇ ਤੋਰ ਦਿਓ ਕਿ ਸਾਡੇ ਕੋਲ ਪੈਸੇ ਹੈ ਨਹੀਂ, ਲੁਧਿਆਣੇ ਤੋਰ ਦਿਓ ਕਿ ਸਾਡੇ ਕੋਲ ਪੈਸੇ ਨਹੀਂ, ਸਾਨੂੰ ਤੋਰੋ ਪੀਜੀਆਈ ਚ।
ਹੂੰ। ਹਾਂਜੀ। ਜੀ।
ਪੀਜੀਆਈ ਚ ਇਹ ਆਉਂਦਾ ਸੀ ਆਪਣਾ ਜੱਸੀ ਸਾਹਿਬ ਇੱਥੇ।
ਠੀਕ ਹੈ ਜੀ। ਹਾਂਜੀ।
ਐਮਐਲਏ ਸੀ।
ਅਸੀਂ ਆਖਿਆ ਵੀ ਤੁਸੀਂ ਪੀਜੀਆਈ ਚ ਆ ਜਾਓ, ਵੀ ਅਸੀਂ ਉੱਥੋਂ ਚੱਲ ਪਏ।
ਠੀਕ ਹੈ ਜੀ। ਠੀਕ ਹੈ ਜੀ।
ਚਲੋ ਜੀ ਇੱਥੋਂ ਗਏ, ਮੈਂ ਭਗਵਾਨੀਗੜ੍ਹ ਤੇ ਕਰਤਾ ਬੋਲਦਾ ਗਿਆ, ਆਈ ਕਿਵੇਂ ਹੁਣ ਬੋਲਦਾ।
ਹਾਂਜੀ, ਗੱਲਾਂ ਬਾਤਾਂ ਕਰਦੇ ਗਏ।
ਉਦੋਂ ਬਾਅਦ ਉਹ ਫੋਨ ਲੱਗ ਗਿਆ ਹੁਣ ਮੈਨੂੰ, ਹੁਣ ਮੈਂ ਕਿਹਾ ਮੇਰੇ ਪਾਸ ਰੋਕ ਦੀ ਗੱਲ ਕਰੋ ਜਾਂ ਨਾ ਕਰੋ।
ਠੀਕ ਹੈ ਜੀ। ਹਾਂ ਹਾਂ।
ਉਹ ਤੋਂ ਬਾਅਦ ਜੀ ਆਪਾਂ ਨੂੰ ਮੈਂ ਚੁੱਪ ਕਰ ਗਿਆ ਮੈਂ।
ਹੂੰ। ਠੀਕ ਹੈ ਜੀ। ਵੀ ਉਹ ਤੁਸੀਂ ਜਿਹੜਾ ਕੀਤਾ ਸੀ ਸੰਘਰਸ਼ ਛੇੜਿਆ ਸੀਗਾ ਤੁਹਾਡਾ ਵੀ ਸਫਲ ਹੋ ਗਿਆ।
ਹਾਂਜੀ ਹਾਂਜੀ, ਸਫਲ ਹੋਣ ਤੋਂ ਇਲਾਵਾ ਜੀ
ਹਾਂ।
ਉਸ ਤੋਂ ਬਾਅਦ
ਉੱਥੇ
ਹੂੰ।
ਮਤਲਬ ਡੀਸੀ ਸਾਹਿਬ ਨੇ ਜਦੋਂ ਇਹ ਫੱਟੜ ਹੋ ਗਏ ਬੰਦੇ ਸਾਡੇ ਬਾਹਲੇ, ਘਬਰਾ ਗਏ ਲੋਕ,
ਲਿਖ ਕੇ ਦੇ ਕੇ ਗਏ ਡੀ ਸਾਹਿਬ ਸਾਨੂੰ।
ਹਾਂਜੀ ਹਾਂਜੀ।
ਫਿਰ ਡੀਸੀ ਸਾਹਿਬ ਨੇ ਆਰਡਰ ਕਰਤਾ ਵੀ ਮੈਂ ਉੱਤੇ ਆ ਕੇ ਗੋਲੀ ਦਾ ਆਰਡਰ ਦਿੰਦਾ, ਚਾਹੇ ਤਾਂ ਚੁੱਪ ਕਰਕੇ ਖਾਲੀ ਕਰ ਦੇ ਉਹਨੂੰ, ਥੱਲੇ ਉਤਰਿਓ।
ਹਾਂਜੀ ਹਾਂਜੀ।
ਹਾਂ,
ਹਾਂਜੀ ਹਾਂਜੀ।
ਫਿਰ ਉਹਦੇ ਮਤਲਬ ਵੀ ਥੱਲੇ
ਡੀਐਸਪੀ ਤੇ ਐਸਐਚ ਉਤਾਰ ਕੇ ਲਿਆ ਜੀ।
ਹੂੰ।
ਥੱਲੇ ਉਤਰਿਆ, ਉਹ ਲੈ ਕੇ ਉਹ ਆਪਦੇ ਉਸ 'ਚ ਬਹਾ ਕੇ ਜੇਲ੍ਹ 'ਚ ਲੈ ਗਏ ਉਹਨਾਂ ਨੂੰ।
ਹਾਂਜੀ। ਠੀਕ ਹੈ ਜੀ।
ਸਾਨੂੰ ਡੀਸੀ ਸਾਹਿਬ ਗੁਰਦੁਆਰਾ ਸਮਾ ਗਏ, ਉੱਥੇ ਅਸੀਂ ਸੇਵਾ ਕਰੀ ਜਾਂਦੇ।
ਠੀਕ ਹੈ ਜੀ। ਠੀਕ ਹੈ ਜੀ। ਇੱਥੇ ਕਿ ਜ਼ਮੀਨ ਵੀ ਕਿ- ਕਿੰਨੀ ਹੈ ਗੁਰਦੁਆਰਾ?
ਹੈਗਾ ਜੀ ਇੱਕ ਸੌ ਪੈਂਤੀ ਛੱਤੀ ਕਿੱਲਾ।
ਪੈਂਤੀ ਛੱਤੀ ਕਿੱਲੇ ਵਾਹ।
ਸਾਡੀ ਆ ਖੱਬੀ ਬਾਂਹ ਹੋਈ ਸੀ ਸਾਰੀ, ਉਹ ਰੌਲਾ ਲੱਗ ਗਿਆ, ਆਪਾਂ ਉਹਨੂੰ ਕੁੱਟਿਆ।
ਠੀਕ ਹੈ ਜੀ। ਹੂੰ।
ਮੈਨੂੰ ਆ ਗਈ ਯਾਰ ਉਹਨੂੰ ਕੁੱਟਿਆ। ਮੈਂ ਕਿਹਾ ਵੀ ਗੱਲ ਸੁਣ ਲਓ, ਫੋਨ ਕਰ ਦਿਓ ਘਰੇ, ਮੈਂ ਜੇ ਮੇਰੇ ਲੱਪੜ ਮਾਰਿਆ ਮੈਂ ਤਾਂ ਮੂਹਰੋਂ ਕੁੱਟੂੰਗਾ ਡਾਕਟਰ ਨੂੰ, ਟੀਕੇ ਲਾ ਦੇ, ਮੈਨੂੰ ਮਰਨ ਦੀ ਪਰਵਾਹ ਨਹੀਂ ਗੀ।
ਹਾਂਜੀ। ਠੀਕ ਹੈ ਜੀ। ਹਾਂਜੀ। ਹੂੰ ਹੂੰ।
ਚਲੋ ਜੀ, ਫਿਰ ਮੈਂ ਸੋਚਿਆ ਵੀ ਆਪਾਂ ਇਹ ਸੋਚਾਂ ਸੋਚਦੇ ਹਾਂ ਇਹ ਨੌਵੇਂ ਪਾਤਸ਼ਾਹ ਵੀ ਨਹੀਂ ਕਰਕੇ ਹੱਥ ਵੀ ਨੌਵੇਂ ਪਾਤਸ਼ਾਹ ਮੇਰੇ ਦੁੱਖ ਨਾ ਲੱਗੇ।
ਹੂੰ। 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 ਹੂੰ।
ਤੂੰ ਐ ਵੇਖ ਲਓ ਮੇਰਾ ਇਹ ਇੰਨਾ ਪੇਟ ਕੱਟਿਆ,
ਠੀਕ ਹੈ ਜੀ। ਹੈਗਾ ਦ- ਦਾਗ ਵੀ ਹੈਗਾ?
ਦਾਗ ਪਿਆ ਜੀ। ਆ ਵੇਖੋ, ਆ ਲੂੰ ਹੈਗੇ ਉਹ ਵੇਖੋ, ਆ ਵੇਖੋ, ਹਾਂ ਆ ਆਰਾਮ ਹੋ ਹੋ ਇੱਧਰ ਭੱਗ ਗਿਆ, ਇਹ ਬੈਕ ਸਾਈਡ ਪਾਣੀ ਲੰਘਿਆ ਇੱਥੇ ਮੇਰੇ, ਆ ਵੇਖੋ, ਆ ਇੱਥੇ।
ਆਹ ਦੇ, ਹਾਂ ਹਾਂ, ਆਹ ਦੇਖੋ ਹਨਾ। ਹੂੰ, ਆਹ ਦੇਖੋ ਬਈ। ਹੂੰ। ਹਾਂਜੀ, ਆਹ ਦੇ, ਆਹ ਦਾਗ ਹੈਗਾ। ਹੂੰ, ਹੈਗਾ ਹੈਗਾ।
ਹਾਂ, ਤੇ ਮੈਂ ਜੀ ਪੈ ਗਿਆ, ਮੇਰੇ ਕੋਲ ਸਾਢੇ ਅੱਠ ਨੌ ਬੰਦੇ ਖੜੇ, ਸਾਰੇ ਭੱਜ ਗਏ।
ਠੀਕ ਹੈ ਜੀ।
ਮੈਂ ਪਿਆ ਰਹਿ ਜਮਾਂ ਠੀਕ ਠੂਕ ਕਰਕੇ।
ਹਾਂਜੀ।
ਮੈਨੂੰ ਡਾਕਟਰ ਦੀ ਤੂੰ ਹਾਏ ਨਾ ਕਹੀ ਬਾਬਾ।
ਹੂੰ।
ਉਹੀ ਹਾਏ ਮੈਂ ਕਹਿੰਦਾ ਤੁਸੀਂ ਮੇਰੇ ਲੱਪੜ ਮਾਰਦੇ। ਆਂਹਦੇ ਹਾਂ।
ਹੂੰ।
ਮੈਂ ਕਿਹਾ ਮੈਂ ਤੁਹਾਡੇ ਮਾਰਦਾ, ਟੀਕਾ ਲਾ ਕੇ ਮੈਨੂੰ ਮਾਰਨ ਦੇ।
ਹਾਂ,
ਮੈਂ ਕਿਹਾ ਫਿਰ ਮੈਂ ਤਾਂ ਗੁਰੂ ਮਹਾਰਾਜ ਨੂੰ ਨੌਵੇਂ ਪਾਤਸ਼ਾਹ ਨੂੰ ਧਿਆ ਲਿਆ, ਡੱਕਾ ਨਹੀਂ ਦੁਖਿਆ ਜੀ, ਆ ਫਿਰਦੇ ਆ।
ਅਰਦਾਸ ਕਰ ਲਈ। ਹਾਂ। ਹਾਂ। ਹੂੰ। ਤੇ ਹੁਣ ਕਿਰਪਾ ਵੀ ਫੁੱਲ ਆ। ਤੇ ਬਾਬਾ ਮੈਂ ਦੇਖਿਆ ਪਹਿਲਾਂ ਬਾਬੇ ਨਾਲ ਤਾਂ ਗੱਲ ਕੀਤੀ ਵੀ ਮੈਂ ਕਿਹਾ ਬਾਬੇ 'ਚ ਕੋਈ ਗੱਲਬਾਤ ਹੈਗੀ ਆ, ਐਡੀ ਉਮਰ ਦੇ ਵਿੱਚ ਐ ਘੋੜੇ ਵਾਂਗੂ ਭੱਜਿਆ ਫਿਰਦਾ ਬਾਬਾ, ਸੇਵਾ ਕਰਦਾ।
ਹਾਂਜੀ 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 ਹਾਂਜੀ।
ਮੈਂ ਤਾਂ ਬਾਬੇ ਨਾਲ ਗੱਲਬਾਤ ਕੀਤੀ ਆ।
ਤਿੰਨ ਐਕਸੀਡੈਂਟ ਹੋਏ ਜੀ ਮੇਰੇ, ਪੂਰੇ ਤਿੰਨਾਂ ਚ ਹੋਏ ਨੇ, ਵੱਜਦਾ ਨਹੀਂ।
ਤਿੰਨ ਐਕਸੀਡੈਂਟ, ਠੀਕ ਹੈ ਜੀ।
ਤਿੰਨ ਮੇਰਾ ਆਪਰੇਸ਼ਨ ਹੋਏ ਵੱਡੇ ਪਿੱਤੇ ਵਾਲੇ, ਆ ਫਾਇਰ ਲੱਗ ਗਿਆ।
ਹੂੰ। ਹੂੰ। ਆਏ ਜੀਵਨ ਸਫਲ ਕਰਨਾ ਚਾਹੀਦਾ ਬੰਦੇ ਨੂੰ ਸੇਵਾ ਕਰਕੇ।
ਹੂੰ। ਘਰੇ ਵੇਖੋ ਕੰਮ ਕਰਦਾ ਮੁੰਡਾ, ਮੈਂ ਤੜਕੇ ਤੋਂ ਆ ਜਾਂਦਾ, ਇੱਥੇ ਸੇਵਾ ਥੋੜੀ ਹੋਈ ਬੜੀ ਹੋਈ, ਕੰਮ ਦੇ ਮੈਥੋਂ ਹੁੰਦਾ ਨਹੀਂ।
ਹਾਂਜੀ ਹਾਂਜੀ। ਸਹੀ ਹੈ, ਸਹੀ ਹੈ।
ਮੈਂ ਕਹਿੰਦਾ
ਇਹ ਇਹ ਬੰਦਾ ਗੁਰੂ ਦਾ ਨਾਮ ਦੱਸ ਦਿਓ ਕਿਹੜਾ, ਕਿਹਨੇ ਜਿਹੜਾ ਇਹ ਲ- ਲੜਾਈ ਛੇੜੀ ਸੀ, ਕਿਹੜੇ ਬੰਦੇ ਨੇ ਜਿਹੜਾ ਪੰਗਾ ਲਿਆ ਸੀਗਾ ਮੇਨ?
ਇਹ ਪ੍ਰੀਤਮ ਸਿੰਘ ਸੀ ਜੀ, ਗ੍ਰਾਂਥੀ ਸਾਡਾ ਚਰਨਾਲ ਸਲ ਤੋਂ, ਉਹਨੇ ਕਰੇ ਸੀ ਕੰਮ ਜੀ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ। ਉਹਨੇ ਉਹਨੇ ਕੀਤਾ ਸੀ ਕੰਮ। ਠੀਕ ਹੈ ਜੀ। ਉਹਨੂੰ ਹੂੰ।
ਪ੍ਰੀਤਮ ਸਿੰਘ ਦਾ ਮੁੰਡਾ ਸੀ ਉਰਫ ਬਿੱਲੂ, ਗੁਰਚਰਨ ਸਿੰਘ, ਪਿੰਡ ਚਰਨਾਲ ਸਲ, ਉਹਦਾ ਮੁੰਡਾ ਸੀ ਗੁਰਚਰਨ ਇੰਦਰਜੀਤ ਸਿੰਘ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਸਤਾਰਾਂ ਬੰਦਿਆਂ ਦਾ ਪਰਚਾ ਵੀ ਹੋਇਆ ਸੀ ਜੀ।
ਉਹ ਵੀ ਕਬਜ਼ਾ ਕਰਨਾ ਚਾਹੁੰਦੇ ਸੀਗੇ ਇੱਥੇ?
ਹਾਂਜੀ, ਕਬਜ਼ਾ ਕਰ ਕਰੀ ਬੈਠੇ ਸੀ ਜੀ, ਸਾਨੂੰ ਵੜਨ ਨਹੀਂ ਦਿੰਦੇ ਸੀ ਨਾ।
ਠੀਕ। ਅੱਛਾ, ਉਹਨੂੰ ਬਾਹਰ ਨਹੀਂ ਦਿੰਦੇ ਸੀਗੇ। ਠੀਕ ਹੈ। ਇੱਕ ਗੁਰਦੁਆਰਾ ਹੀ ਆ, ਇਤਿਹਾਸਕ ਗੁਰਦੁਆਰਾ, ਸਾਰੇ ਮੰਨਦੇ ਆ ਬਈ।
ਹਾਂਜੀ,
ਤੇ ਬਾਕੀ ਆ ਕੰਮ ਚੱਲੀ ਜਾਂਦਾ ਵਾ ਪਿੱਛੇ, ਸੇਵਾ ਜ਼ਰੂਰ ਕਰਿਓ। ਕਾਰ ਸੇਵਾ ਕਰਦੇ।
ਚਾਰ ਕਰੋੜ ਦਾ ਇੱਕ ਬੇਟਾ ਜੀ ਸਾਡਾ ਇਹ।
ਚਾਰ ਕਰੋੜ ਦਾ, ਠੀਕ ਹੈ ਜੀ।
ਹਾਂਜੀ, ਚਾਰ ਕਰੋੜ ਦਾ ਇਹਦੇ ਘੱਟ ਤੋਂ ਘੱਟ
ਤੇ ਚਾਰ ਕਰੋੜ ਹੁਣ ਸੰਗਤਾਂ ਨੇ ਥੋੜਾ ਥੋੜਾ ਯੋਗਦਾਨ ਪਾਉਣਾ ਜ਼ਰੂਰ ਹਨਾ, ਪਾਈ ਜਾਂਦੇ ਆ ਬਾਕੀ।
ਯੋਗਦਾਨ ਪਾਈ ਜਾਂਦੇ ਜੀ, ਉਸੇ ਨਾਲ ਹੀ ਚੱਲੂ ਕੰਮ।
ਹਾਂ, ਤੇ ਬਾਕੀ ਜ਼ਰੂਰ ਆਪਾਂ ਨੂੰ ਸੇਵਾ ਕਰਨੀ ਚਾਹੀਦੀ ਆ ਆਪਣਾ।
ਹਾਂਜੀ
ਆ ਬਾਬਾ ਜੀ ਆਪਾਂ ਦਿਖਾ ਦਈਏ, ਅੱਗੇ ਆ ਜਾਓ।
ਵੀ ਕੀ ਕੀ ਬਣ ਰਿਹਾ ਇੱਥੇ?
ਇਹ ਤਲਾਬ ਬਣ ਰਿਹਾ ਜੀ।
ਠੀਕ ਆ ਜੀ।
ਤੇ ਆਹ ਕਮਰੇ ਬਣਨਗੇ ਜੀ।
ਆਹ ਮੂਹਰੇ ਕਮਰੇ ਬਣ
ਹਾਂਜੀ, ਆਹ ਕਮਰੇ, ਆਹ ਬਰਾਂਡਾ ਬਣ ਜੂ।
ਠੀਕ ਆ ਜੀ, ਆਹ ਬਰਾਂਡਾ ਮੂਹਰੇ ਵਾਲਾ ਆਹ ਪਿੱਲਰ ਖੜੇ ਕੀਤੇ ਆ, ਹਨਾ?
ਹਾਂਜੀ। ਹਾਂਜੀ ਹਾਂਜੀ, ਚਾਰ ਚੁਫੇਰੇ ਬਰਾਂਡਾ ਜੀ।
ਠੀਕ ਆ ਜੀ।
ਤੇ ਮੇਲਾ ਕਮਰੇ ਬਣਾ ਕੇ ਜੀ ਦੋ।
ਠੀਕ, ਹਾਂਜੀ ਹਾਂਜੀ।
ਆਹ ਕਮਰਾ ਜੋੜੇ ਘਰ ਖਾਤਰ ਹੋ ਜੂ, ਆਹ ਗਠੜੀ ਘਰ।
ਠੀਕ ਆ ਜੀ।
ਉਹ ਪਹਿਲਾਂ ਦੇਗ ਖਾਤਰ।
ਠੀਕ ਆ ਜੀ, ਉੱਥੋਂ ਪਰ ਗੇਟ ਆ ਗੁਰਦੁਆਰਾ ਸਾਹਿਬ ਦਾ, ਉੱਥੋਂ ਪੱਕਾ ਹੋਊਗਾ।
ਗੇਟ ਆਏ ਸਿੱਧਾ ਰੱਖਾ, ਉੱਥੋਂ ਸਿੱਧਾ ਹੋਊ ਜੀ ਆਏ।
ਠੀਕ ਹੈ ਜੀ।
ਹਾਂਜੀ।
ਜਿਹੜੇ ਉਹ ਕਮਰੇ ਬਣਾਏ ਹੋਏ ਆ ਉਹ ਉਹ ਵੀ ਊਂ ਜੇ ਕਿਸੇ ਨੇ ਆਉਣਾ ਰਹਿਣਾ ਰਹਿਣ ਕਰਨਾ ਦੂਰ ਦੂਰ ਦਾ ਬੰਦਾ, ਹਾਂ, ਦੂਰ ਦਰਾਡੇ ਤੋਂ ਬੰਦਾ ਆਉਂਦਾ ਵੀ ਇੱਕ ਬਰਾਂਡੇ ਕਮਰੇ ਬਣਾਏ ਆ।
ਦਿੰਨੇ ਆ ਕਮਰੇ ਦਿੰਨੇ ਜੀ ਅਸੀਂ। ਕਮਰੇ ਕਮਰੇ ਦਿੰਨੇ ਆ ਜੀ ਇਹ।
ਹਾਂ, ਜ਼ਰੂਰ ਰਹਿ ਵੀ ਸਕਦਾ ਕਿਸੇ ਨੇ ਰਹਿਣਾ ਹੋਵੇ।
ਹਾਂਜੀ ਹਾਂਜੀ, ਰੱਖਦੇ ਆ ਜੀ।
ਹੂੰ।